ਹਾਂਜੀ ਸਰ, ਮੈਨੂੰ ਤਕਰੀਬਨ ਛੁੱਟੀ ਹੋਣ ਤੋਂ 20 ਕੁ ਮਿੰਟ ਬਾਅਦ ਸਕੂਲ ਦੇ ਵਿੱਚ ਇੱਕ ਨੋਟਿਸ ਆਇਆ ਕਿਸੇ ਅਣਜਾਣ ਵਿਅਕਤੀ ਤੋਂ ਕਿ ਤੁਹਾਡੇ ਸਕੂਲ ਦੇ ਇੱਕ ਬੱਚੇ ਦਾ ਐਕਸੀਡੈਂਟ ਹੋ ਗਿਆ।
ਜੀ।
ਅਸੀਂ ਇੱਥੋਂ ਆਪਣੇ ਕੁਝ ਮੇਲ ਟੀਚਰਸ ਭੇਜੇ ਤਾਂ ਟੀਚਰ ਸਕੂਟਰ ਵਗੈਰਾ ਲੈ ਕੇ ਪਹੁੰਚੇ। ਜਦੋਂ ਆਰੀਆ ਸਮਾਜ ਚੌਂਕ, ਜਿੱਥੇ ਕਿ ਆਪਣਾ ਟੈਂਕੀ ਹੈ, ਉਸ ਜਗ੍ਹਾ ਤੇ ਪਹੁੰਚੇ ਤਾਂ ਦੇਖਿਆ ਕਿ ਬੱਚਾ ਗਿਰਿਆ ਪਿਆ ਸੀ ਤਾਂ ਉਸ ਨੂੰ ਇੱਕ ਲੇਡੀ ਨੇ ਗੋਦੀ ਚੱਕਿਆ ਹੋਇਆ ਸੀ। ਮੈਂ ਵੀ ਉੱਥੇ ਪਹੁੰਚਿਆ ਤੇ ਨਾਲੋਂ ਨਾਲ ਪਹਿਲਾਂ ਮੈਂ ਡਿਸੀਜਨ ਲਿੱਤਾ ਕਿ ਇਸ ਬੱਚੇ ਦਾ ਫਸਟ ਏਡ ਕਰਾਈਏ ਤੇ ਮੇਰੇ ਹੀ ਸਟਾਫ ਦੇ ਸਕੂਟਰ ਤੇ ਮੇਰੇ ਹੀ ਸਟਾਫ ਨੇ ਉਸ ਬੱਚੇ ਨੂੰ ਗੋਦੀ ਚੱਕਿਆ। ਉਹਨੂੰ ਵਾਪਸ ਅਸੀਂ ਸਕੂਟਰ ਤੇ ਪਹਿਲਾਂ ਗੋਦੀ ਚੱਕ ਕੇ ਸਕੂਲ ਲੈ ਕੇ ਆਏ। ਇੰਨੇ ਨੂੰ ਉਹਦੇ ਪੇਰੈਂਟਸ ਵੀ ਸਕੂਲ ਆ ਗਏ ਸੀ। ਉਹਦੇ ਮਦਰ ਨੂੰ ਮੈਂ ਆਪਣੀ ਕਾਰ 'ਚ ਬਿਠਾ ਕੇ, ਬੱਚੇ ਨੂੰ ਬਿਠਾ ਕੇ ਡਰਾਈਵਰ ਦੇ ਹੱਥ ਔਰ ਇੱਕ ਦੋ ਟੀਚਰਸ, ਮੇਲ ਟੀਚਰਸ ਨਾਲ ਭੇਜੇ ਅਮਰ ਹਸਪੀਟਲ ਤੇ ਉਹਨੂੰ ਫਸਟ ਏਡ ਕਰਾਇਆ। ਤੇ ਬਾਅਦ 'ਚ ਪਤਾ ਚੱਲਿਆ ਕਿ ਉਹ ਬੱਚਾ ਜਿਹੜਾ ਹੈ ਜਦੋਂ ਸੜਕ ਤੇ ਜਾ ਰਿਹਾ ਸੀਗਾ, ਆਰੀਆ ਸਮਾਜ ਜਿੱਥੇ ਸਬਜ਼ੀ ਮੰਡੀ ਹੈ, ਉਹਦੇ ਕੋਲ ਕੋਈ ਈ ਰਿਕਸ਼ਾ ਜਿਹੜਾ ਕਿ ਸਵਾਰੀਆਂ ਢੋਂਦਾ, ਪ੍ਰਾਈਵੇਟ ਈ ਰਿਕਸ਼ਾ ਲੋਕਾਂ ਨੂੰ ਢੋਣ ਵਾਲਾ, ਉਹ ਉਹਦੇ ਵਿੱਚ ਹਿੱਟ ਹੋਇਆ ਔਰ ਉਹ ਈਵਨ ਕਿ ਈ ਰਿਕਸ਼ਾ ਵੀ ਪਲਟ ਗਿਆ ਔਰ ਉਸ ਈ ਰਿਕਸ਼ੇ 'ਚ ਸਵਾਰੀਆਂ ਸੀਗੀਆਂ, ਉਹ ਵੀ ਗਿਰੀਆਂ ਪਲਟਣ ਕਰਕੇ। ਲੇਕਿਨ ਮੈਨੂੰ ਦੁੱਖ ਹੈ ਕਿ ਕਿਸੇ ਨੇ ਵੀ ਉੱਥੇ ਚੱਲਦਾ ਬਾਜ਼ਾਰ ਸੀ, ਬਹੁਤ ਰਸ਼ ਵਾਲੀ ਜਗ੍ਹਾ ਹੈ, ਬੜਾ ਕਰਾਊਡਿਡ ਜਗ੍ਹਾ ਹੈ, ਕਾਫੀ ਉੱਥੇ ਰਸ਼ ਰਹਿੰਦਾ, ਕੋਈ ਸੁਨਸਾਨ ਜਗ੍ਹਾ ਨਹੀਂ ਹੈ, ਜਿੱਥੇ ਕਿ ਪਬਲਿਕ ਨੂੰ ਇਹ ਸਾਥ ਦੇਣਾ ਚਾਹੀਦਾ ਸੀਗਾ ਕਿ ਉਸ ਈ ਰਿਕਸ਼ਾ ਵਾਲੇ ਨੂੰ ਰੋਕਦੇ। ਉਸ ਨੂੰ ਵੀ ਕਿਹਾ ਜਾਂਦਾ ਕਿ ਤੂੰ ਫਸਟ ਏਡ ਕਰਾਉਣ ਲਈ ਬੱਚੇ ਨੂੰ ਹਸਪੀਟਲ ਛੱਡ, ਬਟ ਨਾ ਕਿਸੇ ਨੇ ਈ ਰਿਕਸ਼ਾ ਵਾਲੇ ਨੂੰ ਰੋਕਿਆ। ਜਦ ਅਸੀਂ ਗਏ ਤਾਂ ਨਾ ਈ ਰਿਕਸ਼ਾ ਵਾਲਾ ਸੀ, ਨਾ ਉਹਦੀ ਸਵਾਰੀਆਂ ਸੀ, ਸਿਰਫ ਇੱਕ ਬੱਚਾ ਹੀ ਸੀ ਸਕੂਲ ਦਾ ਜਿਹਦਾ ਈ ਰਿਕਸ਼ੇ 'ਚ ਵੱਜਿਆ ਸੀਗਾ, ਪ੍ਰਾਈਵੇਟ ਈ ਰਿਕਸ਼ੇ ਦੇ ਵਿੱਚ, ਔਰ ਉਸ ਨੂੰ ਅਸੀਂ ਫਿਰ ਫਸਟ ਏਡ ਲਈ ਅਮਰ ਹਸਪੀਟਲ ਛੱਡ ਕੇ ਆਏ ਔਰ ਉੱਥੇ 2 ਘੰਟੇ ਮੇਰਾ ਸਟਾਫ ਉਹਦੇ ਨਾਲ ਲੱਗਿਆ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਸੀ ਬੱਚਾ ਸਰ?
ਸੈਕਿੰਡ ਕਲਾਸ ਦਾ ਬੱਚਾ ਸਰ, ਬਹੁਤ ਛੋਟਾ ਬੱਚਾ।
ਅੱਛਾ, ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਸਰ?
ਪੇਰੈਂਟਸ ਨਾਲ ਗੱਲ ਹੋਈ ਸੀ ਜੀ, ਪਤਾ ਚੱਲਿਆ ਕਿ ਉਹਦੇ ਫ੍ਰੈਕਚਰ ਸੀ ਤੇ ਅੱਜ ਉਹਦਾ ਜਿਹੜਾ ਹੈ ਟ੍ਰੀਟਮੈਂਟ ਹੋ ਰਿਹਾ ਹਸਪੀਟਲ ਦੇ ਵਿੱਚ।
ਰਾਜਦੀਪ ਜੀ, ਕਿਹਦੀ ਆਪਾਂ ਕਿਹਦੀ ਇਹ ਗਲਤੀ ਮੰਨਦੇ ਹਾਂ, ਅਣਗਹਿਲੀ ਕਿਹਦੀ ਮੰਨਦੇ ਆ ਇਹਦੇ 'ਚ?
ਜਿਹੜੇ ਐਕਸੀਡੈਂਟ ਹੁੰਦੇ ਆ ਸਰ, ਇਹ ਗਲਤੀਆਂ ਨਾਲ ਹੁੰਦੇ ਆ।
ਜੀ।
ਇਹਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਜਾਣ ਬੁੱਝ ਕੇ ਕਿਸੇ ਦੇ ਵਿੱਚ ਵੱਜਦਾ ਜਾਂ ਕਿਸੇ ਦਾ ਕੋਈ ਜਾਣ ਬੁੱਝ ਕੇ ਐਕਸੀਡੈਂਟ ਕਰਨ ਦੀ ਸ਼ਮਤਾ ਹੁੰਦੀ ਹੈ। ਐਕਸੀਡੈਂਟ ਆਪਣੇ ਆਪ 'ਚ ਵਰਡ ਹੀ ਐਸਾ ਹੈ ਕਿ ਨੈਗਲੀਜੈਂਸੀ ਹੈ। ਇਹਦੇ ਵਿੱਚ ਹੁਣ ਸੜਕ ਤੇ ਚੱਲਣ ਵਾਲੇ ਦੀ ਵੀ ਗਲਤੀ ਹੈ, ਈ ਰਿਕਸ਼ੇ ਵਾਲੇ ਦੀ ਵੀ ਗਲਤੀ ਹੈ। ਥੋੜ੍ਹਾ ਜਿਹਾ ਜਿਹੜੇ ਟ੍ਰੈਫਿਕ ਸੈਂਸ ਹੈ, ਰੋਡ ਰੂਲਸ ਹੈ, ਉਹਦੀ ਸਾਰਿਆਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਸਾਰੇ ਹੀ ਕਿਤੇ ਨਾ ਕਿਤੇ ਰੂਲਸ ਨੂੰ ਬ੍ਰੇਕ ਕਰਦੇ ਹਾਂ, ਜਿਹਦਾ ਫਿਰ ਨਤੀਜਾ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਤਾਂ ਐਕਸੀਡੈਂਟ ਹੈ, ਇਹਦੇ ਵਿੱਚ ਮੈਂ ਕਦੀ ਕਿਸੇ ਦਾ ਕਸੂਰ ਨਹੀਂ ਕਹਾਂਗਾ, ਨੈਗਲੀਜੈਂਸੀਜ਼ ਹੈਗੀਆਂ। ਸਾਨੂੰ ਰੋਡ ਰੂਲਸ ਨੂੰ, ਸੇਫਟੀਜ਼ ਨੂੰ ਧਿਆਨ ਰੱਖ ਕੇ ਹੀ ਸੜਕਾਂ 'ਤੇ ਚੱਲਣਾ ਚਾਹੀਦਾ। ਹਾਂਜੀ ਸਰ, ਮੈਨੂੰ ਤਕਰੀਬਨ ਛੁੱਟੀ ਹੋਣ ਤੋਂ 20 ਕੁ ਮਿੰਟ ਬਾਅਦ ਸਕੂਲ ਦੇ ਵਿੱਚ ਇੱਕ ਨੋਟਿਸ ਆਇਆ ਕਿਸੇ ਅਣਜਾਣ ਵਿਅਕਤੀ ਤੋਂ ਕਿ ਤੁਹਾਡੇ ਸਕੂਲ ਦੇ ਇੱਕ ਬੱਚੇ ਦਾ ਐਕਸੀਡੈਂਟ ਹੋ ਗਿਆ।
ਜੀ।
ਅਸੀਂ ਇੱਥੋਂ ਆਪਣੇ ਕੁਝ ਮੇਲ ਟੀਚਰਸ ਭੇਜੇ ਤਾਂ ਟੀਚਰ ਸਕੂਟਰ ਵਗੈਰਾ ਲੈ ਕੇ ਪਹੁੰਚੇ। ਜਦੋਂ ਆਰੀਆ ਸਮਾਜ ਚੌਂਕ, ਜਿੱਥੇ ਕਿ ਆਪਣਾ ਟੈਂਕੀ ਹੈ, ਉਸ ਜਗ੍ਹਾ ਤੇ ਪਹੁੰਚੇ ਤਾਂ ਦੇਖਿਆ ਕਿ ਬੱਚਾ ਗਿਰਿਆ ਪਿਆ ਸੀ ਤਾਂ ਉਸ ਨੂੰ ਇੱਕ ਲੇਡੀ ਨੇ ਗੋਦੀ ਚੱਕਿਆ ਹੋਇਆ ਸੀ। ਮੈਂ ਵੀ ਉੱਥੇ ਪਹੁੰਚਿਆ ਤੇ ਨਾਲੋਂ ਨਾਲ ਪਹਿਲਾਂ ਮੈਂ ਡਿਸੀਜਨ ਲਿੱਤਾ ਕਿ ਇਸ ਬੱਚੇ ਦਾ ਫਸਟ ਏਡ ਕਰਾਈਏ, ਤੇ ਮੇਰੇ ਹੀ ਸਟਾਫ ਦੇ ਸਕੂਟਰ ਤੇ ਮੇਰੇ ਹੀ ਸਟਾਫ ਨੇ ਉਸ ਬੱਚੇ ਨੂੰ ਗੋਦੀ ਚੱਕਿਆ। ਉਹਨੂੰ ਵਾਪਸ ਅਸੀਂ ਸਕੂਟਰ ਤੇ ਪਹਿਲਾਂ ਗੋਦੀ ਚੱਕ ਕੇ ਸਕੂਲ ਲੈ ਕੇ ਆਏ। ਇੰਨੇ ਨੂੰ ਉਹਦੇ ਪੇਰੈਂਟਸ ਵੀ ਸਕੂਲ ਆ ਗਏ ਸੀ। ਉਹਦੇ ਮਦਰ ਨੂੰ ਮੈਂ ਆਪਣੀ ਕਾਰ 'ਚ ਬਿਠਾ ਕੇ, ਬੱਚੇ ਨੂੰ ਬਿਠਾ ਕੇ ਡਰਾਈਵਰ ਦੇ ਹੱਥ ਔਰ ਇੱਕ ਦੋ ਟੀਚਰਸ, ਮੇਲ ਟੀਚਰਸ ਨਾਲ ਭੇਜੇ ਅਮਰ ਹਸਪੀਟਲ ਤੇ ਉਹਨੂੰ ਫਸਟ ਏਡ ਕਰਾਇਆ। ਤੇ ਬਾਅਦ 'ਚ ਪਤਾ ਚੱਲਿਆ ਕਿ ਉਹ ਬੱਚਾ ਜਿਹੜਾ ਹੈ, ਜਦੋਂ ਸੜਕ ਤੇ ਜਾ ਰਿਹਾ ਸੀਗਾ, ਆਰੀਆ ਸਮਾਜ ਜਿੱਥੇ ਸਬਜ਼ੀ ਮੰਡੀ ਹੈ, ਉਹਦੇ ਕੋਲ ਕੋਈ ਈ ਰਿਕਸ਼ਾ ਜਿਹੜਾ ਕਿ ਸਵਾਰੀਆਂ ਢੋਂਦਾ, ਪ੍ਰਾਈਵੇਟ ਈ ਰਿਕਸ਼ਾ ਲੋਕਾਂ ਨੂੰ ਢੋਣ ਵਾਲਾ, ਉਹ ਉਹਦੇ ਵਿੱਚ ਹਿੱਟ ਹੋਇਆ ਔਰ ਉਹ ਈਵਨ ਕਿ ਈ ਰਿਕਸ਼ਾ ਵੀ ਪਲਟ ਗਿਆ ਔਰ ਉਸ ਈ ਰਿਕਸ਼ੇ 'ਚ ਸਵਾਰੀਆਂ ਸੀਗੀਆਂ, ਉਹ ਵੀ ਗਿਰੀਆਂ ਪਲਟਣ ਕਰਕੇ। ਲੇਕਿਨ ਮੈਨੂੰ ਦੁੱਖ ਹੈ ਕਿ ਕਿਸੇ ਨੇ ਵੀ ਉੱਥੇ ਚੱਲਦਾ ਬਾਜ਼ਾਰ ਸੀ, ਬਹੁਤ ਰਸ਼ ਵਾਲੀ ਜਗ੍ਹਾ ਹੈ, ਬੜਾ ਕਰਾਊਡਡ ਜਗ੍ਹਾ ਹੈ, ਕਾਫੀ ਉੱਥੇ ਰਸ਼ ਰਹਿੰਦਾ, ਕੋਈ ਸੁਨਸਾਨ ਜਗ੍ਹਾ ਨਹੀਂ ਹੈ, ਜਿੱਥੇ ਕਿ ਪਬਲਿਕ ਨੂੰ ਇਹ ਸਾਥ ਦੇਣਾ ਚਾਹੀਦਾ ਸੀਗਾ ਕਿ ਉਸ ਈ ਰਿਕਸ਼ਾ ਵਾਲੇ ਨੂੰ ਰੋਕਦੇ। ਉਸ ਨੂੰ ਵੀ ਕਿਹਾ ਜਾਂਦਾ ਕਿ ਤੂੰ ਫਸਟ ਏਡ ਕਰਾਉਣ ਲਈ ਬੱਚੇ ਨੂੰ ਹਸਪੀਟਲ ਛੱਡ, ਬਟ ਨਾ ਕਿਸੇ ਨੇ ਈ ਰਿਕਸ਼ਾ ਵਾਲੇ ਨੂੰ ਰੋਕਿਆ। ਜਦ ਅਸੀਂ ਗਏ ਤਾਂ ਨਾ ਈ ਰਿਕਸ਼ਾ ਵਾਲਾ ਸੀ, ਨਾ ਉਹਦੀ ਸਵਾਰੀਆਂ ਸੀ, ਸਿਰਫ ਇੱਕ ਬੱਚਾ ਹੀ ਸੀ ਸਕੂਲ ਦਾ ਜਿਹਦਾ ਈ ਰਿਕਸ਼ੇ 'ਚ ਵੱਜਿਆ ਸੀਗਾ, ਪ੍ਰਾਈਵੇਟ ਈ ਰਿਕਸ਼ੇ ਦੇ ਵਿੱਚ, ਔਰ ਉਸ ਨੂੰ ਅਸੀਂ ਫਿਰ ਫਸਟ ਏਡ ਲਈ ਅਮਰ ਹਸਪੀਟਲ ਛੱਡ ਕੇ ਆਏ ਔਰ ਉੱਥੇ 2 ਘੰਟੇ ਮੇਰਾ ਸਟਾਫ ਉਹਦੇ ਨਾਲ ਲੱਗਿਆ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਸੀ ਬੱਚਾ ਸਰ?
ਸੈਕਿੰਡ ਕਲਾਸ ਦਾ ਬੱਚਾ ਸਰ, ਬਹੁਤ ਛੋਟਾ ਬੱਚਾ।
ਅੱਛਾ, ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਸਰ?
ਪੇਰੈਂਟਸ ਨਾਲ ਗੱਲ ਹੋਈ ਸੀ ਜੀ, ਪਤਾ ਚੱਲਿਆ ਕਿ ਉਹਦੇ ਫ੍ਰੈਕਚਰ ਸੀ ਤੇ ਅੱਜ ਉਹਦਾ ਜਿਹੜਾ ਹੈ ਟ੍ਰੀਟਮੈਂਟ ਹੋ ਰਿਹਾ ਹਸਪੀਟਲ ਦੇ ਵਿੱਚ।
ਰਾਜਦੀਪ ਜੀ, ਕਿਹਦੀ ਇਹ ਗਲਤੀ ਮੰਨਦੇ ਆ, ਅਣਗਹਿਲੀ ਕਿਹਦੀ ਮੰਨਦੇ ਆ ਇਹਦੇ 'ਚ?
ਜਿਹੜੇ ਐਕਸੀਡੈਂਟ ਹੁੰਦੇ ਆ ਸਰ, ਇਹ ਗਲਤੀਆਂ ਨਾਲ ਹੁੰਦੇ ਆ।
ਜੀ।
ਇਹਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਜਾਣ ਬੁੱਝ ਕੇ ਕਿਸੇ ਦੇ ਵਿੱਚ ਵੱਜਦਾ ਜਾਂ ਕਿਸੇ ਦਾ ਕੋਈ ਜਾਣ ਬੁੱਝ ਕੇ ਐਕਸੀਡੈਂਟ ਕਰਨ ਦੀ ਸ਼ਮਤਾ ਹੁੰਦੀ ਹੈ। ਐਕਸੀਡੈਂਟ ਆਪਣੇ ਆਪ 'ਚ ਵਰਡ ਹੀ ਐਸਾ ਹੈ ਕਿ ਨੈਗਲੀਜੈਂਸੀ ਹੈ। ਇਹਦੇ ਵਿੱਚ ਹੁਣ ਸੜਕ ਤੇ ਚੱਲਣ ਵਾਲੇ ਦੀ ਵੀ ਗਲਤੀ ਹੈ, ਈ ਰਿਕਸ਼ੇ ਵਾਲੇ ਦੀ ਵੀ ਗਲਤੀ ਹੈ। ਥੋੜ੍ਹਾ ਜਿਹਾ ਜਿਹੜੇ ਟ੍ਰੈਫਿਕ ਸੈਂਸ ਹੈ, ਰੋਡ ਰੂਲਸ ਹੈ, ਉਹਦੀ ਸਾਰਿਆਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਸਾਰੇ ਹੀ ਕਿਤੇ ਨਾ ਕਿਤੇ ਰੂਲਸ ਨੂੰ ਬ੍ਰੇਕ ਕਰਦੇ ਹਾਂ, ਜਿਹਦਾ ਫਿਰ ਨਤੀਜਾ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਤਾਂ ਐਕਸੀਡੈਂਟ ਹੈ, ਇਹਦੇ ਵਿੱਚ ਮੈਂ ਕਦੀ ਕਿਸੇ ਦਾ ਕਸੂਰ ਨਹੀਂ ਕਹਾਂਗਾ, ਨੈਗਲੀਜੈਂਸੀਜ਼ ਹੈਗੀਆਂ। ਸਾਨੂੰ ਰੋਡ ਰੂਲਸ ਨੂੰ, ਸੇਫਟੀਜ਼ ਨੂੰ ਧਿਆਨ ਰੱਖ ਕੇ ਹੀ ਸੜਕਾਂ ਤੇ ਚੱਲਣਾ ਚਾਹੀਦਾ।